ਬਾਬਿਓ, ਕੀ ਹਾਲ ਚਾਲ? ਠੀਕ ਠਾਕ ਜੇ? ਉਮੀਦ ਹੈ ਠੀਕ ਠਾਕ ਹੀ ਹੋਵੋਗੇ। ਤੇ ਅੱਜ ਆਪਾਂ ਲੱਗੇ ਆਂ ਉਧਰ ਕਣਕ, ਤੇ ਕਣਕ ਵੱਢਦੇ ਆਂ ਤੇ ਦਿਖਾਉਂਦੇ ਆਂ ਤੁਹਾਨੂੰ। ਤੇ ਚਲੋ ਮਿਲਦੇ ਆਂ ਕਣਕ ਵਾਲੀ ਮਸ਼ੀਨ ਦੇ ਕੋਲ ਜਾ ਕੇ। ਲਓ ਵੀ ਮਿੱਤਰੋ, ਟਰਾਲੇ ਜਾਈ ਜਾਂਦੇ ਨੇ ਭਰ ਭਰ ਕੇ ਤੇ ਉਧਰ ਉਹ ਲੱਗੀ ਮਸ਼ੀਨ। ਜੱਸੀ ਵਾਲਿਆ, ਤੂੰ ਆ, ਫਿੱਟੇ ਮੂੰਹ ਤੇਰੇ। ਆ ਮਿੱਤਰੋ, ਵੱਢ ਕੇ ਕਣਕ ਚੱਲੇ ਹੁਣ ਮੰਡੀ ਆਪਾਂ, ਤੇ ਬਾਕੀ ਡਏ ਉੱਥੇ ਵੱਢਣ ਜੱਸੀ ਵਾਲਿਆਂ ਦਾ। ਕੰਡਾ ਲੱਗੇ ਕਰਾਉਣ ਜਾ ਕੇ ਕੰਡਾ। ਲਓ ਬਾਬਿਓ, ਆਪਾਂ ਪਹੁੰਚ ਚੁੱਕੇ ਆਂ ਕੰਡੇ ਤੇ, ਤੇ ਲਾਈਨ ਲੱਗੀ ਆ। ਤੇ ਵੇਹਨੇ ਕੀ ਨਾਂ ਨਿਕਲਦਾ ਹੁਣ।
ਓ ਗਾਇਸ, 10 ਕਿੱਲੇ ਵਢਾਉਣੇ ਅਸੀਂ ਤੇ 20, 10 ਕਿੱਲੇ ਹੋਰ ਰਹਿ ਗਏ ਆ।
10 ਕਿੱਲੇ ਵੱਢੇ ਤੇ 10 ਰਹਿ ਗਏ ਆ।
10 ਰਹਿ ਗਏ।
ਡਸਟ ਬਹੁਤ ਆ, ਡਸਟ ਬਹੁਤ ਆ, ਪਾਊਡਰ ਬੜਾ ਆਉਣ ਡਿਆ ਯਾਰ।
ਗਾਇਸ, ਘਾਟਾ ਬੜਾ ਏ, ਵਢਾ ਲਓ ਕਣਕਾਂ।
ਇਹ ਪਤਾ ਨਹੀਂ ਕਿਹੜੇ ਵੇਲੇ ਨੇਰ ਚੜ੍ਹਨੇ ਆ।
27 ਤਰੀਕ ਨੂੰ ਬਾਹਰ ਜਾਣਾ ਤੁਸੀਂ।
ਇਹਨਾਂ ਸਾਲਿਆਂ ਜੀ ਨੂੰ ਲੈ ਜਾਣਾ ਜੱਸੀ ਨੂੰ।
27 ਨੇ ਗਾਗੀਆਂ ਦੇ ਟੱਬਰ ਨੇ ਜਾਣਾ ਏ, ਮੇਨ ਬੰਦਾ ਗਾਗੀਆ ਏ, ਸੋਨੂ ਗਾਗੀਆ ਤੇ ਹੋਰ
ਸੋਨੂ ਗਾਗੀਆ ਨੇ ਜਾਣਾ ਜ਼ਰੂਰ ਏ।
ਰੀਪਰ ਤੇ ਬਿਜ਼ੀ ਨੇ।
ਛੁੱਟੀ ਲੈ ਕੇ ਜਾਣਾ ਏ 27 ਤਰੀਕ ਨੂੰ।
ਆਹੋ।
ਮੱਦੀ ਸ਼ਾਹ ਚੱਲਿਆ ਮੁੰਡਾ ਕਰਨ ਕਹਿੰਦੇ।
ਮਿੱਤਰੋ, ਡਿਆ ਕੰਡਾ ਹੁਣ ਤੇ ਲਾਈਨ ਲੱਗਣ ਡਈ ਮਗਰ ਤੇ ਡਿਆ ਪਰਚੀ ਕੱਟਣ।
ਹੈਂ? ਕੀ? ਕਿਹੜੇ?
ਚੁੱਕੀ ਜਾ ਤਾਂ। ਓਹੋ ਗੱਲ ਫੁੱਦੂ ਡਰਾਈਵਰੀ। ਜਾਂਦੀ ਆ, ਲੱਥਣ ਦੇ, ਲੱਥਣ ਦੇ, ਲੱਥਣ ਦੇ। ਚੁੱਕਣ ਦੇ। ਲਓ ਵੀ ਬਾਬਿਓ, ਕਣਕ ਤੇ ਆਪਾਂ ਲਈ ਵੱਢ ਤੇ ਹੁਣ ਬਣ ਡਈ ਏ ਤੂੜੀ। ਇਹ ਟਰਾਲੀ ਲੈ ਕੇ ਆਏ ਹਾਂ ਤੇ ਡਏ ਲਾਹੁਣ। ਤੇ ਤੁਹਾਨੂੰ ਅੱਗੇ ਜਾ ਕੇ ਰੀਪਰ ਦੇ ਕੋਲ, ਪਹਿਲੀ ਟਰਾਲੀ ਤੇ ਆ ਗਈ ਸੀ। ਲਓ ਵੀ ਬਾਬਿਓ, ਤੂੜੀ ਡਈ ਬਣਨ ਤੇ ਸਵੇਰੇ ਵੱਢੀ ਕਣਕ ਤੇ ਸੁੱਟ ਕੇ ਆਏ ਆਂ ਮੰਡੀ ਤੇ ਸ਼ਾਮ ਨੂੰ ਬਣ ਡਈ ਵੀ ਤੂੜੀ ਤੇ ਆ ਹੋਰ ਹੀ ਤੇ ਬਣਦੀ ਪਈ ਏ ਤੂੜੀ। ਕਰੋ ਚੈੱਕ ਫਿਰ ਅੱਜ। ਮੈਂ ਨਾ ਇਹਨਾਂ ਦਿਨਾਂ ਜਾ ਕੇ ਨਾ ਬੜੀ ਮੱਤ ਵੱਜਦੀ ਆ। 4 ਦਿਨ ਹੋ ਗਏ, ਨੱਕ ਪੁੱਟਣ ਜੋਗਾ ਸਾਹ ਨਹੀਂ ਹੈਗਾ। ਬੜਾ ਔਖਾ ਕੰਮ ਜੇ। ਮਿਲ ਜਾਣੇ ਕੋਈ ਨਹੀਂ, ਤੁਹਾਨੂੰ ਵੀ ਮਿਲਦੇ ਆ। ਚੱਲਦਾ ਨਾ ਫਿਰ 855, ਪਾਈ ਜਾਂਦਾ ਧੂੰ ਮਿੱਤਰੋ। ਇੱਕ ਇੱਧਰ ਲੱਗਾ ਜੇ, ਇੱਕ ਉਹ ਲੱਗਾ ਜੇ, ਉਹ ਖਿਲਾਰ ਕੇ ਬੈਠੇ ਜੇ। ਉਹਨਾਂ ਦਾ ਕਰ ਲਿਆ ਖਰਾਬ ਇਹਨਾਂ ਨੇ। ਚਲੋ ਕਰਦੇ ਆ ਪਤਾ ਇਹਨਾਂ ਦੇ ਕੋਲ ਜਾ ਕੇ ਵੀ ਕੀ ਕੀਤਾ ਇਹਨਾਂ ਨੇ। ਪਤਾ ਨਹੀਂ ਇਹਨਾਂ ਦੀ ਕੀ ਵਜ੍ਹਾ ਯਾਰ, ਖਿਲਾਰ ਕੇ। ਓਏ ਤੂੜੀ ਨਹੀਂ ਬਣਾਉਂਦੇ ਤੁਸੀਂ ਓਏ? ਖਿਲਾਰ ਪਾਈ ਜੇ। ਕੀ ਕਰਤਾ? ਕੀ ਕਰ ਲਿਆ ਈ? ਪੈਂਦੀ ਹੋਈ ਖਿਲਾਰ। ਕੀ ਚਾਂਸ ਬਣਿਆ? ਮੇਰੇ ਉਹ ਪੱਖਾ ਕਰ ਬੈਠੇ ਨੇ ਵਿੰਗਾ। ਤੇ ਮੈਂ ਕਿਹਾ ਵੇਖਾਂ ਸਹੀ ਜਾ ਕੇ ਟਰੈਕਟਰ ਦੇ ਵਿੱਚ, ਫੋਨ ਲਾਉਣ ਡਿਆ, ਫੋਨ ਨਹੀਂ ਚੁੱਕਣ ਡਿਆ ਤੂੰ। ਨਾ ਪਤਾ ਕੰਮ ਚਾਚਾ ਹੁਣ ਰੋਕਣ ਨਾ ਦਈਂ। ਚੱਲ। ਨਹੀਂ ਆ, ਰੂਟਰ ਪਾਇਆ ਨਹੀਂ ਤਾਂ ਰੀਪਰ, ਰੂਟਰ ਕੱਲਾ ਹੀ ਘੁੰਮੀ ਜਾਣ ਡਿਆ। ਰੇਸ ਘੱਟ ਕਰ ਚਾਚਾ ਹੁਣ। ਲੱਭਣ ਕੀ ਡਿਆ?
ਉਹ ਕਿੱਥੇ ਰੱਖੀ ਸੀ?
ਡਰਾਈਵਰ ਕੱਚੇ ਨੇ।
ਇੱਕ ਠੰਡਾ ਪਿਆ ਗਈ।
ਹਾਂ।
ਇੱਕ ਨਾਲ ਠੰਡਾ ਪਿਆ ਗਈ।
ਨਾਲ ਦੇ ਨੇ ਠੰਡਾ ਲਿਆਂਦਾ ਸੀ।
ਭਾਈ ਨਹੀਂ ਆਇਆ, ਭਾਈ ਵਿੱਚ ਲਿਆਂਦਾ।
ਆਹੋ, ਆਹੋ।
ਮਿੱਤਰੋ, ਪੂਰੀ ਕੰਡੋ ਕੰਡ ਹੋਏ ਪਏ ਆ। ਤੇ ਦੇਖੋ ਠੰਡੀ ਤੂੜੀ। ਤੇ ਜਾ, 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 ਲੈ ਆ, ਲੈ ਆ। ਮੌਸਮ is very awesome. ਸਾਹਮਣੇ ਉਹ ਪੈਣ ਡਿਆ ਸੂਰਜ, ਵਾਂਡੀ ਤੂੜੀ।
ਮੈਂ ਪੀਣਾ ਰਿਹਾ ਅੱਗੇ।
ਆਹੋ। ਲਓ ਮਿੱਤਰੋ, ਤੂੜੀ ਬਣਾਉਂਦਿਆਂ ਬਣਾਉਂਦਿਆਂ ਪੈ ਗਈ ਰਾਤ ਤੇ ਰੀਪਰ ਖਲੋਤਾ ਹੋਵੇ ਤੇ ਆਪਣੀ ਟਰਾਲੀ ਗਈ ਸੀ ਵਹਿਣੀ ਉੱਤਰ ਤੇ ਉਹਦੇ ਕਰਕੇ ਲੇਟ ਹੋ ਗਏ। ਦੂਜਾ ਟਰਾਲਾ ਫੇਰ ਲਾਉਣ ਤੇ ਮਗਰੋਂ ਪੈਣੀਆਂ ਫੁੱਲ ਗਾਲਾਂ ਵੀ ਟਰੈਕਟਰ ਲੈ ਗਿਆ ਉਹ ਛੇਤੀ ਟਰਾਲੀ। ਤੇ ਹੁਣ ਉਹ ਪਿੱਛੇ ਆਉਣ ਡਿਆ ਆ ਤੇ ਆਪਾਂ ਗਾੜੀ ਗਾੜੀ ਮੋਟਰਸਾਈਕਲ ਤੇ ਆ। ਹਨੇਰਾ ਹੋ ਗਿਆ ਤੇ ਗਲਤੀ ਹੋਈ ਜਾਂਦੀ ਬੰਦੇ ਤੋਂ। ਗਾਲਾਂ ਪੂਰੀਆਂ ਪਈਆਂ ਆਪਾਂ ਨੂੰ ਟਰੈਕਟਰ ਉਤਰ ਤੇ। ਚਲੋ ਕੋਈ ਨਹੀਂ, ਇੰਨੀਆਂ ਪੈਂਦੀਆਂ ਰਹਿੰਦੀਆਂ, ਲਾਜ਼ਮੀ ਇੰਨੀਆਂ ਕੁ। ਚਲੋ ਮਿਲਦੇ ਆਂ ਤੁਹਾਨੂੰ ਉਹ ਟਰੈਕਟਰ ਕੋਲ ਜਾ ਕੇ ਹੁਣ।